ਇਹ ਨਾ ਸੋਚਣ ਵੀ ਇੱਥੇ ਇਕੱਠ ਘੱਟ ਹੈ। ਇਸ ਤੋਂ ਬਾਅਦ ਵੱਡਾ ਇਕੱਠ ਬਾਬਾ ਜੀ ਛੱਬੀ ਸਤਾਈ ਤਰੀਕ ਦਾ ਮੋਗੇ ਰੱਖਿਆ ਜਾਣਾ ਹੈਗਾ, ਜਿੱਥੇ ਦੇ ਭਾਈ ਸਾਹਿਬ ਰਹਿਣ ਵਾਲੇ ਨੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਇਹ ਪ੍ਰਸ਼ਾਸਨ ਹਾਲ ਤੱਕ ਸੁੱਤਾ ਕਿਉਂ ਪਿਆ? ਫਿਰ ਕਹਿੰਦੇ ਸਬੂਤ ਨਹੀਂ ਹੈ, ਸਾਰੇ ਪ੍ਰੂਫ ਆਨਲਾਈਨ ਪਏ ਨੇਗੇ, ਹਲੇ ਵੀ ਕੋਈ ਦਿੱਕਤ ਹੈ ਪ੍ਰਸ਼ਾਸਨ ਨੂੰ ਇਨਸਾਫ ਕਰਨ ਦੇ ਅੰਦਰ। ਇਹਦਾ ਮਤਲਬ ਪ੍ਰਸ਼ਾਸਨ ਝੂਠ ਦੇ ਨਾਲ ਖੜਾ ਹੈ, ਸੱਚ ਤੇ ਨਿੱਤਰ ਕੇ ਆ ਹੀ ਨਹੀਂ ਰਿਹਾ ਹੈਗਾ। ਸਾਰੇ ਪ੍ਰੂਫ ਬੰਦੇ ਨੇ ਆਨਲਾਈਨ ਪਾਤੇ, ਅੱਧੇ ਪਾਤੇ, ਅੱਧੇ ਹਲੇ ਰੱਖੇ ਹੋਏ ਨੇ, ਕਿਉਂਕਿ ਸਾਰਾ ਕੁਝ ਓਪਨ ਨਹੀਂ ਕਰ ਸਕਦਾ ਬੰਦਾ, ਕੁਝ ਨਾ ਕੁਝ ਆਪਣੇ ਕੋਲੇ ਵੀ ਰੱਖਣਾ ਪੈਂਦਾ। ਬਾਬਾ ਜੀ, ਕੁੜੀ ਦੀ ਉਹ ਵੀਡੀਓ ਆਨਲਾਈਨ ਪਈਆਂ ਨੇ ਜਿਹਦੇ 'ਚ ਬੀਬੀ ਹੈਲਪ ਮੰਗਣ, ਸਹਾਇਤਾ ਮੰਗਣ ਆਈ ਆ। ਪਰ ਗੱਲ ਇਹ ਆ ਬਾਬਾ ਜੀ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਤੇ ਚੁੱਪ ਬੈਠਾ, ਸੰਗਤ ਵੀ ਚੁੱਪ ਬੈਠੀ ਆ। ਬਾਬਾ ਜੀ, ਆਪਾਂ ਚਾਰ ਮਤੇ ਪਾਏ ਨੇ ਜੋ ਗੁਰੂ ਸਾਹਿਬ ਦੀ ਬੇਅਦਬੀ ਕਰੀ ਆ ਉਹਨੇ, ਹਾਜ਼ਰੀ ਦੇ ਅੰਦਰ ਕੁਕਰਮ ਕਰਿਆ, ਉਹਦੀ ਬਣਦੀ ਸਜ਼ਾ ਪਹਿਲਾਂ ਪ੍ਰਸ਼ਾਸਨ ਦੇਵੇ। ਜਿਹੜਾ ਪਰਚਾ ਰਮਨ ਦੀ ਬੀਬੀ ਕੌਰ ਤੋਂ ਪਵਾਇਆ ਗਿਆ, ਉਹ ਰਮਨ ਦੀ ਬੀਬੀ ਕੌਰ ਵਾਪਸ ਲਵੇ।
ਤੇ ਤੁਹਾਡੇ ਪਿਓ ਦੀ ਪੱਗ ਨੂੰ ਹੱਥ ਪਾਇਆ ਜਾ ਰਿਹਾ, ਫਿਰ ਵੀ ਕਿਸੇ ਦਾ ਕੋਈ ਬਿਆਨ ਨਹੀਂ ਆ ਰਿਹਾ। ਤੁਸੀਂ ਆਰਾਮ ਨਾਲ ਸ਼ਾਂਤ ਹੋ ਕੇ ਬੈਠੇ ਹੋਏ ਹੋ। ਆਪਣੇ ਪਿਓ ਦੀ ਬੇਅਦਬੀ ਕਰਵਾ ਕੇ ਸੁੱਖ ਭੋਗੇ ਦਾ ਕੀ ਭੋਗੇ? ਆਪਣੇ ਪਿਓ ਦੀ ਬੇਅਦਬੀ ਕਰਵਾ ਕੇ ਜ਼ਿੰਦਗੀ ਜੀਵੀ ਦਾ ਕੀ ਜੀਵੀ?
ਬਾਬਾ ਜੀ, ਪਹਿਲੇ ਤੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਾਂ ਜੋ ਚਰਨ ਘਾਟ ਸਾਧ ਨੇ ਦੁਸ਼ਟ ਕਰਮ ਕਰਿਆ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ, ਉਹਦੇ ਸਿਲਸਿਲੇ ਦੇ ਅੰਦਰ ਬੈਠੇ ਆ ਬਾਬਾ ਜੀ। ਅੱਜ ਇੱਥੇ ਆਪਾਂ ਅਲਟਰੇਸ਼ਨ ਦਿੱਤਾ ਬਾਬਾ ਜੀ। ਅੱਜ ਇਹ ਇਹ ਨਾ ਸੋਚਣ ਵੀ ਇੱਥੇ ਇਕੱਠ ਘੱਟ ਹੈ, ਅੱਜ ਸੰਗਤਾਂ ਬਾਬਾ ਜੀ ਬਿਆਸ ਗਈਆਂ ਨੇ। ਇਸ ਤੋਂ ਬਾਅਦ ਵੱਡਾ ਇਕੱਠ ਬਾਬਾ ਜੀ ਛੱਬੀ ਸਤਾਈ ਤਰੀਕ ਦਾ ਮੋਗੇ ਰੱਖਿਆ ਜਾਣਾ ਹੈਗਾ, ਜਿੱਥੇ ਦੇ ਭਾਈ ਸਾਹਿਬ ਰਹਿਣ ਵਾਲੇ ਨੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ। ਇਹ ਬਾਬਾ ਜੀ ਜਿਹੜੀ ਘਟਨਾ ਹੋਈ ਆ, ਇਹ ਪ੍ਰਸ਼ਾਸਨ ਹਾਲ ਤੱਕ ਸੁੱਤਾ ਕਿਉਂ ਪਿਆ? ਫਿਰ ਕਹਿੰਦੇ ਸਬੂਤ ਨਹੀਂ ਹੈ, ਸਾਰੇ ਪ੍ਰੂਫ ਆਨਲਾਈਨ ਪਏ ਨੇਗੇ, ਹਲੇ ਵੀ ਕੋਈ ਦਿੱਕਤ ਹੈ ਪ੍ਰਸ਼ਾਸਨ ਨੂੰ ਇਨਸਾਫ ਕਰਨ ਦੇ ਅੰਦਰ। ਇਹਦਾ ਮਤਲਬ ਪ੍ਰਸ਼ਾਸਨ ਝੂਠ ਦੇ ਨਾਲ ਖੜਾ ਹੈ, ਸੱਚ ਤੇ ਨਿੱਤਰ ਕੇ ਆ ਹੀ ਨਹੀਂ ਰਿਹਾ ਹੈਗਾ।
ਸਾਰੀ ਵੀਡੀਓਜ਼ ਅਪਲੋਡ ਹੋਈਆਂ, ਮੌਕੇ ਤੇ ਸਭ ਕੁਝ ਦਿੱਤਾ ਗਿਆ, ਫਿਰ ਕਿਉਂ ਲੱਗਦਾ ਕਾਰਵਾਈ ਕਿਉਂ ਨਹੀਂ ਹੋਈ?
ਬਾਬਾ ਜੀ, ਕਿਤੇ ਨਾ ਕਿਤੇ ਪ੍ਰਸ਼ਾਸਨ ਮਿਲੀ ਭੁਗਤ ਹੈ। ਇੱਕ ਬੰਦੇ ਨੇ ਸਾਰਾ ਕੁਝ ਕੱਢ ਕੇ ਤੁਹਾਡੇ ਅੱਗੇ ਰੱਖਤਾ, ਸੱਚ ਕੱਢ ਕੇ ਅੱਗੇ ਰੱਖ ਸਕਦਾ ਬੰਦਾ। ਹੁਣ ਬੰਦੇ ਨੂੰ ਉਸੇ ਨੇ ਪਰੇਸ਼ਾਨ ਕਰਨਾ, ਉਸੇ ਨੇ ਕਹਿਣਾ ਕਿ ਤੁਹਾਡੇ ਤੇ ਕੇਸ ਪਾ ਦੇਣੇ ਆਪਾਂ, ਜਾਂ ਦੋ ਚਾਰ ਕੇਸ ਪਾ ਕੇ ਬਾਬਾ ਜੀ ਬੰਦੇ ਨੂੰ ਡਿਸਟਰਬ ਕਰਨਾ, ਉਹਦੇ 'ਚ ਬਾਬਾ ਜੀ ਘਰ ਪਰਿਵਾਰ ਨੂੰ ਵਿੱਚ ਘੜੀਸ ਲੈਣਾ, ਇਹਦਾ ਫਿਰ ਪੁਰਾਣੇ ਦੌਰ ਹੀ ਸ਼ੁਰੂ ਹੋ ਗਏ। ਜੇ ਬੰਦਾ ਸੱਚ ਬੋਲੂਗਾ ਤੇ ਪਹਿਲਾਂ ਪਰਿਵਾਰ ਨੂੰ ਚੱਕਦੇ ਸੀਗੇ, ਹੁਣ ਫਿਰ ਉਹੀ ਸਿਲਸਿਲੇ ਸ਼ੁਰੂ ਹੋਣਗੇ। ਫਿਰ ਇਹਦਾ ਮਤਲਬ
ਇੰਨੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਡੇਰੇਵਾਦ ਦੀਆਂ ਤੇ ਫਿਰ ਵੀ ਲੋਕ ਹਟਦੇ ਨਹੀਂ ਹੈਗੇ, ਬਾਅਦ ਵਿੱਚ ਫਿਰ ਕੋਈ ਇਹਦਾ ਸਿੱਟਾ ਕਿਵੇਂ ਨਿਕਲਦਾ ਤੁਸੀਂ ਦੇਖਦੇ ਹੋ?
ਬਾਬਾ ਜੀ ਜ਼ਮੀਰਾਂ ਦੀ ਗੱਲ ਹੁੰਦੀ ਆ।
ਜਿਹਦੀ ਜ਼ਮੀਰ ਜਾਗਦੀ ਹੈ ਉਹ ਤਾਂ ਸਮਝ ਜਾਂਦਾ ਵੀ ਕਿੱਥੋਂ ਕੀ ਮਿਲਣਾ, ਜਿਹਦੀ ਨਹੀਂ ਜਾਗਦੀ ਬਾਈ, ਆਪਾਂ ਬਾਬਾ ਜੀ ਕਿਸੇ ਦੀ ਨਿੰਦਿਆ ਨਹੀਂ ਕਰਦੇ। ਆਪਾਂ ਵੀ ਨਾਨਕਸਰ ਜਾਂਦੇ ਆ, ਸੰਗਤਾਂ ਜਾਂਦੀਆਂ, ਜਿੱਥੇ ਗੁਰੂ ਨਾਨਕ ਲੇਵਾ ਸਾਧ ਸੰਗਤ ਜੀ ਬੈਠੀ ਆ, ਆਪਾਂ ਉਹਨਾਂ ਚਰਨਾਂ ਦੀ ਧੂਲ ਦੇ ਬਰਾਬਰ ਆ ਬਾਬਾ ਜੀ, ਜਿੱਥੇ ਸੱਚ ਦਾ ਡੰਕਾ ਵੱਜਦਾ। ਪਰ ਜਿੱਥੇ ਇਹੋ ਜਿਹੇ ਕੁਕਰਮੀ ਸਾਧ ਬੈਠੇ ਨੇ, ਉੱਥੇ ਤੇ ਬਾਬਾ ਜੀ ਫਿਰ ਸੱਚ ਦਾ ਨਿਤਾਰਾ ਕਰਨਾ ਪਏਗਾ ਨਾ।
ਜਿਵੇਂ ਹੁਣ ਅੱਜ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਹੋਇਆ, ਕੱਲ ਨੂੰ ਹੋਰ ਵੀ ਨਿਹੰਗ ਜਥੇਬੰਦੀਆਂ ਨੂੰ ਬੁਲਾਉਂਦੇ ਨੇ ਲੋਕ ਕਿ ਵੀ ਸਾਡੀ ਹੈਲਪ ਕਰੋ, ਮਦਦ ਕਰੋ, ਤੇ ਉਲਟਾ ਫਿਰ ਉੱਥੇ ਉਹਨਾਂ ਨੂੰ ਫਸਾਇਆ ਜਾਊਗਾ, ਤੇ ਕਿਵੇਂ ਫਿਰ ਨਿਹੰਗ ਸਿੰਘ ਜਾਣਗੇ?
ਬਾਬਾ ਜੀ ਇਹ ਤੇ ਫਿਰ ਸੱਚ ਨੂੰ ਮੋੜਨ ਵਾਲੀ ਗੱਲ ਆ, ਮੂੰਹ ਫੇਰਨ ਵਾਲੀ ਗੱਲ ਆ। ਹੁਣ ਤੇ ਸਾਰਾ ਕੁਝ ਅੱਗੇ ਤਾਂ ਕਹਿੰਦੇ ਪ੍ਰੂਫ ਨਹੀਂ ਆ। ਹੁਣ ਆਪਾਂ ਕਿਸੇ ਕੋਲੇ ਵੀ ਜਾਂਦੇ ਆ, ਰਿਪੋਰਟ ਲਿਖਾਉਣ ਜਾਂਦੇ ਆ ਕਿ ਪ੍ਰੂਫ ਕੀ ਆ ਤੁਹਾਡੇ ਕੋਲੇ, ਸਾਰੇ ਪ੍ਰੂਫ ਬੰਦੇ ਨੇ ਆਨਲਾਈਨ ਪਾਤੇ, ਅੱਧੇ ਪਾਤੇ, ਅੱਧੇ ਹਲੇ ਰੱਖੇ ਹੋਏ ਨੇ, ਕਿਉਂਕਿ ਸਾਰਾ ਕੁਝ ਓਪਨ ਨਹੀਂ ਕਰ ਸਕਦਾ ਬੰਦਾ, ਕੁਝ ਨਾ ਕੁਝ ਆਪਣੇ ਕੋਲੇ ਵੀ ਰੱਖਣਾ ਪੈਂਦਾ।
ਕਹਿੰਦੇ ਕੁੜੀ ਵੀ ਮੁੱਕਰ ਗਈ ਹੈ।
ਬਾਬਾ ਜੀ ਕੁੜੀ ਦੀ ਉਹ ਵੀਡੀਓ ਆਨਲਾਈਨ ਪਈਆਂ ਨੇ, ਜਿਹਦੇ 'ਚ ਬੀਬੀ ਹੈਲਪ ਮੰਗਣ, ਸਹਾਇਤਾ ਮੰਗਣ ਆਈ ਆ, ਰਮਨਦੀਪ ਕੌਰ ਬੀਬੀ ਆਈ ਆ, ਵੀਡੀਓ ਪਈਆਂ ਨੇ ਆਨਲਾਈਨ ਨੈਟ ਦੇ ਉੱਪਰ।
ਰਮਨਦੀਪ।
ਨਾਰਮਲੀ ਹਰ ਬੰਦਾ ਸਰਚ ਕਰ ਸਕਦਾ ਹੈਗਾ। ਵੈਸੇ ਸਰਚ ਕੀ ਦੇਖ ਹੀ ਲਈ ਹੋਣੀ ਆ ਦੁਨੀਆ ਨੇ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ, ਹਰ ਬੰਦਾ ਦੋ ਘੰਟੇ ਤਿੰਨ ਘੰਟੇ ਸੋਸ਼ਲ ਮੀਡੀਆ ਚਲਾਉਂਦਾ ਹੀ ਅੱਜ ਦੇ ਟਾਈਮ 'ਚ, ਸਭ ਕੋਲ ਆ ਗਏ। ਪਰ ਗੱਲ ਇਹ ਆ ਬਾਬਾ ਜੀ, ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਤੇ ਚੁੱਪ ਬੈਠਾ, ਸੰਗਤ ਵੀ ਚੁੱਪ ਬੈਠੀ ਆ। ਗੁਰੂ ਪ੍ਰਤੀ ਪ੍ਰੇਮ ਪਿਆਰ ਜਿਹੜਾ ਹੈਗਾ ਸੀਗਾ ਉਹ ਇਹਨਾਂ ਦੇ ਦਿਲ 'ਚ ਰਹੇ ਹੀ ਨਹੀਂ ਹੁਣ, ਜਾਂ ਸਿਰਫ ਅਸੀਂ ਗੁਲਕਾਂ ਜੋਗੀ ਰਹਿ ਗਏ ਆਂਗੇ।
ਹੂੰ ਹੂੰ ਵੱਡੇ ਜਥੇਦਾਰਾਂ ਦੇ ਫੋਨ ਆਏ ਤੁਹਾਨੂੰ, ਕੋਈ ਗੱਲਬਾਤ ਹੋਈ ਉਹਨਾਂ ਨਾਲ ਕਿ ਅਸੀਂ ਨਾਲ ਆ?
ਬਾਬਾ ਜੀ ਬੱਠੇ ਵੱਡੇ ਜਥੇਦਾਰ ਵੀ ਆਉਣਗੇ, ਜਥੇਬੰਦੀਆਂ ਵੀ ਆਉਣਗੀਆਂ ਛੱਬੀ ਸਤਾਈ ਦੇ ਇਕੱਠ ਤੇ।
ਹੂੰ ਅਕਾਲ ਤਖਤ ਤੋਂ ਕੋਈ ਫਰਮਾਨ ਆਇਆ?
ਬਾਬਾ ਜੀ ਆ ਜਾਂਦਾ, ਇਹ ਵੱਡੇ ਫੈਸਲੇ ਹੁੰਦੇ ਨੇ, ਲੈਣ 'ਚ ਕਈ ਵਾਰੀ ਸਮਾਂ ਲੱਗ ਜਾਂਦਾ।
ਹੂੰ ਹੁਣ ਕੀ ਕੀ ਪ੍ਰੋਟੈਸਟ ਕਰ ਰਹੇ ਹੋ ਅੰਮ੍ਰਿਤਪਾਲ ਮਹਿਰੋਂ ਲਈ?
ਬਾਬਾ ਜੀ ਆਪਾਂ ਚਾਰ ਮਤੇ ਪਾਏ ਨੇ, ਜੋ ਗੁਰੂ ਸਾਹਿਬ ਦੀ ਬੇਅਦਬੀ ਕਰੀ ਆ ਉਹਨੇ, ਹਾਜ਼ਰੀ ਦੇ ਅੰਦਰ ਕੁਕਰਮ ਕਰਿਆ, ਉਹਦੀ ਬਣਦੀ ਸਜ਼ਾ ਪਹਿਲਾਂ ਪ੍ਰਸ਼ਾਸਨ ਦੇਵੇ। ਦੂਜੀ ਭਾਈ ਸਾਹਿਬ ਦੇ ਖਿਲਾਫ ਜੋ ਕੇਸ ਪਾਇਆ ਹੈਗਾ ਜਾਂ ਭਾਈ ਖਿਲਾਫ ਸਾਹਿਬ ਦੇ ਖਿਲਾਫ ਕੁਝ ਵੀ ਕਾਰਵਾਈ ਹੁੰਦੀ ਹੈ, ਉਹਨੂੰ ਭਾਈ ਸਾਹਿਬ ਕੇਸ ਨੂੰ ਰਫਾ ਦਫਾ ਕਰਿਆ ਜਾਵੇ ਜਾਂ ਵਾਪਸ ਲਿਆ ਜਾਵੇ। ਤੀਜੀ ਬੀਬੀ ਰਮਨਦੀਪ ਕੌਰ ਨੂੰ ਸੰਗਤ ਰੂਪ ਦੇ ਵਿੱਚ ਪੇਸ਼ ਕਰਿਆ ਜਾਵੇ। ਜਿਹੜਾ ਪਰਚਾ ਰਮਨਦੀਪ ਬੀਬੀ ਕੌਰ ਤੋਂ ਪਵਾਇਆ ਗਿਆ ਉਹ ਰਮਨਦੀਪ ਬੀਬੀ ਕੌਰ ਵਾਪਸ ਲਵੇ। ਇਹੀ ਮਤੇ ਪਾਏ ਗਏ ਨੇ ਬਾਬਾ ਜੀ, ਇਸ ਤੋਂ ਇਲਾਵਾ ਹੋਰ ਕੋਈ ਮਤਾ ਨਹੀਂ। ਗੁਰੂ ਸਾਹਿਬ ਦੇ ਅਦਬ ਦੇ ਸਤਿਕਾਰ ਦੇ ਲਈ ਹੈ।
ਹੂੰ ਨਹੀਂ, ਜਿਸ ਬਾਬੇ ਦੀ ਵੀਡੀਓ ਵਾਇਰਲ ਹੋਈ ਹੈ, ਉਸ ਬਾਬੇ ਤੇ ਕਾਰਵਾਈ ਕ- ਕਿਉਂ ਨਹੀਂ ਹੋ ਰਹੀ? ਵੀ ਐਡਾ ਵੱਡਾ ਉਹਦਾ ਸਿਸਟਮ ਹੈਗਾ ਵੀ ਜੇ ਪੈਸਾ ਹੈਗਾ ਤੇ ਵੀ ਬਲਾਤਕਾਰ ਕਰੀ ਜਾਊਗਾ।
ਬਾਬਾ ਜੀ ਸਿਸਟਮ ਸਭ ਦੇ ਹੀ ਹੁੰਦੇ ਨੇ, ਪਰ ਜਦੋਂ ਸੰਗਤ ਖੜਦੀ ਹੈ ਫਿਰ ਸਿਸਟਮ ਸਿਸਟਮ ਕਿੱਧਰ ਹੀ ਚਲੇ ਜਾਂਦੇ ਨੇ।
ਪੋਲੀਟੀਕਲ ਸ਼ੈ ਲੱਗ ਰਹੀ ਕੋਈ?
ਵੱਡੀ ਸ਼ੈ, ਛੋਟੀ ਨਹੀਂ ਵੱਡੀ ਸ਼ੈ।
ਹੂੰ ਹੂੰ ਕੋਈ ਮੰਤਰੀ ਐਮਐਲਏ ਨਾਲ ਕੋਈ ਗੱਲਬਾਤ ਕੀਤੀ ਹੋਵੇ ਵੀ ਧੱਕਾ ਹੋ ਰਿਹਾ ਹੈ ਕੁਝ?
ਹਲੇ ਆਪਾਂ ਕੁਝ ਨਹੀਂ ਕਰਿਆ, ਹਲੇ ਸਿਰਫ ਸੰਗਤ ਨਾਲ ਹੀ ਕਰਿਆ। ਜੋ ਸੰਗਤ ਦਾ ਜ਼ੋਰ ਚੱਲਦਾ ਬਾਬਾ ਜੀ, ਫਿਰ ਐਮ ਐਲ ਏ ਕੀ, ਫਿਰ ਸਭ ਨੂੰ ਅੱਗੇ ਲੱਗਣਾ ਪੈਂਦਾ।
ਠੀਕ ਹੈ।
ਬਾਬਾ ਜੀ, ਕੀ ਨਾਮ?
Punjab ਦੀ, ਹਰਿਆਣੇ ਦੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ
ਸੰਗਤ ਜੀ, ਦਾਸ ਜਿਹੜਾ ਵਾ ਸਤਨਾਮ ਸਿੰਘ ਅੰਬਾਲੇ ਤੋਂ।
ਸਾਹਮਣੇ ਵੇਖੋ, ਸਾਹਮਣੇ।
ਤੇ ਸੰਗਤ ਜੀ, ਇੱਥੇ ਅੱਜ ਆਪਾਂ ਇਕੱਠੇ ਹੋਏ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਵਾਸਤੇ, ਤੇ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਜਿਹਨੇ ਪਾਪ ਕਮਾਇਆ ਵਾ।
ਸਾਹਮਣੇ ਵੇਖੋ।
ਤੇ ਸੰਗਤ ਜੀ, ਬਾਣੀ ਦਾ ਵੀ ਫਰਮਾਨ ਆ, ਜੇ ਜੀਵੈ ਪਤ ਲੱਥੀ ਜਾਏ, ਜੇਤਾ ਹਰਾਮ ਤੇਤਾ ਸਭ ਕੁਝ ਖਾਏ। ਵੀ ਜੇ ਜਿੰਦੇ ਜੀ ਜਿਹੜਾ ਪਿਓ ਦੀ ਪੱਗ ਨੂੰ ਹੱਥ ਪੈ ਜਾਵੇ, ਪਿਓ ਦੀ ਬੇਅਦਬੀ ਹੋ ਰਹੀ ਹੋਵੇ, ਤੇ ਆਪਾਂ ਸ਼ਾਂਤ ਕਰਕੇ ਜਾਂ ਕਬੂਤਰ ਵਾਂਗੂ ਅੱਖਾਂ ਬੰਦ ਕਰਕੇ ਬੈਠੇ ਰਹੀਏ। ਫਿਰ ਮੈਂ ਇੱਕ ਬੇਨਤੀ ਕਰਦਾ ਸਾਰੇ ਸਮੁੱਚੇ ਪੰਥ ਨੂੰ, ਸਾਰੇ ਸਿੰਘਾਂ ਨੂੰ ਬੇਨਤੀ ਕਰਦਾ ਵੀ ਭਾਈ ਜਾਂ ਤੇ ਇਹ ਪੰਕਤੀ ਤੁਸੀਂ ਨਾ ਪੜਿਆ ਕਰੋ ਅਰਦਾਸ ਤੋਂ ਬਾਅਦ ਦੋਹਰਾ ਜਿਹੜਾ ਵਾ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਠੀਕ ਆ, ਵੀ ਮਹਾਰਾਜ ਹਾਜ਼ਰ ਨਾਜ਼ਰ ਨੇ ਸਰੀਰ ਕਰਕੇ, ਠੀਕ ਆ। ਜੇ ਤੁਸੀਂ ਇਹ ਚੀਜ਼ ਮੰਨਦੇ ਹੋ ਵੀ ਮਹਾਰਾਜ ਵਾਕਈ ਹਾਜ਼ਰ ਨਾਜ਼ਰ ਨੇ, ਤੇ ਤੁਹਾਡੇ ਪਿਓ ਦੀ ਪੱਗ ਨੂੰ ਹੱਥ ਪਾਇਆ ਜਾ ਰਿਹਾ, ਫਿਰ ਵੀ ਕਿਸੇ ਦਾ ਕੋਈ ਬਿਆਨ ਨਹੀਂ ਆ ਰਿਹਾ, ਤੁਸੀਂ ਆਰਾਮ ਨਾਲ ਸ਼ਾਂਤ ਹੋ ਕੇ ਬੈਠੇ ਹੋਏ ਹੋ। ਆਪਣੇ ਪਿਓ ਦੀ ਪੱਗ, ਆਪਣੇ ਪਿਓ ਦੀ ਬੇਅਦਬੀ ਕਰਵਾ ਕੇ ਸੁੱਖ ਭੋਗੇ ਦਾ ਕੀ ਭੋਗੇ, ਆਪਣੇ ਪਿਓ ਦੀ ਬੇਅਦਬੀ ਕਰਵਾ ਕੇ ਜ਼ਿੰਦਗੀ ਜੀਵੀ ਦਾ ਕੀ ਜੀਵੀ, ਠੀਕ ਆ। ਤੇ ਮੈਂ ਅਕਸਰ ਬੇਨਤੀ ਕਰਦਾ ਹੁੰਨਾ ਕਥਾ ਰਾਹੀਂ ਵੀ ਸਿੰਘਾਂ ਨੂੰ ਵੀ ਥਾਵਾਂ ਤੇ ਕਹਿਣਾ ਵੀ ਆਪਾਂ ਕਹਿੰਦੇ ਆ ਵੀ ਬਾਬਾ ਜੀ ਅਸੀਂ ਮਾਤੜ ਆ, ਪਿੱਛੇ ਖੜਾ ਹੋਣ ਵਾਲਾ ਕੋਈ ਨਹੀਂ, ਇੰਝ ਉਂਝ, ਠੀਕ ਆ। ਖਾਲਸਾ ਜੀ ਸਤਾਰਾਂ ਤੋਂ ਅੱਠ ਸਤਾਰਾਂ ਸੌ ਅੱਠ ਈਸਵੀ ਤੋਂ ਬਾਅਦ ਦਸਵੇਂ ਪਾਤਸ਼ਾਹ ਜੀ ਮਹਾਰਾਜ ਜਦੋਂ ਸੱਚਖੰਡ ਚਾਲੇ ਪਾਉਂਦੇ ਆ ਹਜੂਰ ਸਾਹਿਬ, ਜਦੋਂ ਮਹਾਰਾਜ ਚਾਲੇ ਪਾਉਂਦੇ ਆ ਤੇ ਤੁਸੀਂ ਦੇਖ ਲਓ ਜਿਹੜਾ ਆਪਣਾ ਫਰੂਖਸ਼ੀਆ ਰਾਜ, ਜ਼ਕਰੀਆ ਖਾਂ ਵਾ, ਯਹੀਆ ਖਾਂ ਵਾ, ਅਬ ਅਬਦੁਲ ਸਮੁੰਦ ਖਾਂ ਵਾ, ਮੀਰ ਮੰਨੂ ਆ, ਠੀਕ ਆ। ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਆ ਗਿਆ, ਤੈਮੂਰ ਸ਼ਾਹ ਸ਼ਾਇਦ ਉਹਦਾ ਪੁੱਤਰ ਸੀ। ਵੀ ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਸੱਠ ਸੱਤਰ ਈਸਵੀ ਤੱਕ ਸਿੰਘ ਸੰਘਰਸ਼ ਕਰਦੇ ਰਹੇ। ਇਹ ਸੱਠ ਸੱਤਰ ਸਾਲ ਸਿੰਘਾਂ ਨੇ ਕਦੇ ਵੀ ਇੱਕ ਮਿੰਟ ਚੈਨ ਦੀ ਨੀਂਦ ਸੋ ਕੇ ਨਹੀਂ ਦੇਖਿਆ। ਘੋੜਿਆਂ ਦੀਆਂ ਕਾਠੀਆਂ ਤੇ ਸੋਣਾ, ਮਹਾਰਾਜ ਦਾ ਸਰੂਪ ਜਾਂ ਖਜ਼ਾਨੇ ਨਾਲ ਹੀ ਰੱਖਣੇ, ਪੇੜ ਦੇ ਉੱਤੇ ਸ਼ਾਇਦ ਸੁਣੇ ਮਹਾਂਪੁਰਸ਼ਾਂ ਦੇ ਵੀ ਪੇੜ ਤੇ ਪਹਿਰਾ ਕਰਦੇ ਹੁੰਦੇ ਸੀ ਦਰਖਤਾਂ ਤੇ, ਠੀਕ ਆ। ਤੇ ਇੰਨਾ ਤਕੜਾ ਜੰਗੀ ਪਹਿਰਾ ਸਿੰਘਾਂ ਦਾ, ਇੰਨੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਸਾਡਾ ਖਾਲਸਾ ਰਾਜ ਆਇਆ, ਠੀਕ ਆ ਜੀ। ਉੱਨੀ ਸੌ ਸੰਤਾਲੀ ਤੋਂ ਬਾਅਦ ਮੂੰਹ ਮੇ ਰਾਮ ਰਾਮ ਬਗਲ ਮੇ ਛੋਰੀ, ਠੀਕ ਆ। ਨਹਿਰੂ ਤੇ ਮਹਾਤਮਾ ਗਾਂਧੀ ਤੇ ਪਟੇਲ, ਇਹਨਾਂ ਸਾਰਿਆਂ ਨੇ ਸਾਡਿਆਂ ਸਿੰਘਾਂ ਨਾਲ ਵਾਅਦੇ ਕੀਤੇ। ਸਾਡੇ ਜਿਹੜੇ ਮੁਖੀ ਸੀ ਮਾਸਟਰ ਤਾਰਾ ਸਿੰਘ, ਹੋਰ ਵੀ ਇੱਕ ਸਿੰਘ ਨਾਮ ਭੁੱਲ ਗਏ, ਇਹਦੀਆਂ ਬੜੀਆਂ ਫੈਕਟਰੀਆਂ ਸੀ, ਵਾਅਦੇ ਕੀਤੇ ਵੀ ਤੁਸੀਂ ਸਾਡਾ ਹਮ ਸਿੱਖ ਹਿੰਦੂ ਭਾਈ ਭਾਈ, ਵੀ ਤੁਸੀਂ ਸਾਡੇ ਨਾਲ ਮਿਲ ਕੇ ਰਹੋ, ਆਪਣਾ ਅਲੱਗ ਰਾਜ ਨਾ ਮੰਗੋ ਤੇ ਤੁਸੀਂ ਬਿਲਕੁਲ ਮਤਲਬ ਅਸੀਂ ਤੁਹਾਨੂੰ ਪੂਰਾ ਸਮਰਥਨ ਦਾਂਗੇ, ਤੁਹਾਨੂੰ ਪੂਰੀ ਰਿਸਪੈਕਟ ਦੇਵਾਂਗੇ। ਉੱਨੀ ਸੌ ਸੰਤਾਲੀ ਤੋਂ ਬਾਅਦ ਛੱਬੀ ਜਨਵਰੀ ਉੱਨੀ ਸੌ ਅਠਤਾਲੀ ਵਿੱਚ ਜਦੋਂ ਦੇਸ਼ ਆਜ਼ਾਦ ਹੁੰਦਾ ਵਾ, ਉਦੋਂ ਸੰਗਤ ਜੀ ਨਹਿਰੂ ਦੇ ਬੋਲ ਸਨ, ਉਹ ਤਬ ਕੀ ਬਾਤ ਥੀ, ਅਬ ਬਾਤ ਕੁਛ ਹੋਰ ਹੈ। ਉਸ ਤੋਂ ਬਾਅਦ ਸਿੱਖਾਂ ਨੂੰ ਤਰਿਆਨਵੇਂ ਪਰਸੈਂਟ ਕੁਰਬਾਨੀਆਂ ਤੋਂ ਬਾਅਦ ਸਾਨੂੰ ਇਹਨਾਂ ਨੇ ਗਿਫਟ ਕੀ ਦਿੱਤਾ? ਕਹਿੰਦੇ ਕਹਿੰਦੇ ਇਹ ਜਿਹੜੇ ਸਿੱਖ ਨੇ, ਕਹਿੰਦੇ ਕਿਹੜੀ ਕੌਮ ਹੈ ਇਹ?
ਜਰਾਇਮ ਪੇਸ਼ਾ ਕੌਮ।
ਜਰਾਇਮ ਪੇਸ਼ਾ ਕੌਮ ਆ, ਇਹ ਵਿਹਲੇ ਰਹਤੇ हैं ਲੋਗ, ਲੜਾਈ ਝਗੜਾ ਕਰਨਾ ਇਨਕਾ ਧਰਮ ਹੈ, ਲੜਾਈ ਝਗੜਾ ਕਰਤੇ ਰਹਤੇ हैं। ਇਹ ਸਾਨੂੰ ਖਿਤਾਬ ਦਿੱਤਾ ਗਿਆ। ਉਸ ਤੋਂ ਬਾਅਦ ਪੰਜਾਬੀ ਸੂਬਾ ਆਰੰਭ ਹੋਇਆ। ਮੈਂ ਇੱਕ ਬੇਨਤੀ ਕਰਾਂ, ਇਹ ਜਿਹੜਾ ਖਾਲਿਸਤਾਨ ਖਾਲਿਸਤਾਨ ਸ਼ਬਦ ਆ ਨਾ, ਆਪਾਂ ਨੂੰ ਵੇਖਣਾ ਚਾਹੀਦਾ ਸ਼ਬਦ ਹੋਂਦ ਵਿੱਚ ਕਦੋਂ ਆਇਆ ਵਾ। ਪੰਜਾਬੀ ਸੂਬਾ ਆਰੰਭ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ ਜਾਂ ਉੱਨੀ ਸੌ ਅਠਤਾਲੀ ਤੋਂ ਬਾਅਦ ਪੰਜਾਬੀ ਸੂਬਾ ਆਰੰਭ ਹੋਇਆ। ਉੱਨੀ ਸੌ ਛਪੰਜਾ ਚ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਠੀਕ ਆ ਜੀ। ਫਿਰ ਉੱਨੀ ਸੌ ਅਠੱਤਰ ਵਿੱਚ ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ ਭਿੰਡਰਾਂ ਵਾਲੇ ਮੁਖੀ ਬੰਦੇ ਟਕਸਾਲ ਦੇ। ਉੱਨੀ ਸੌ ਬਿਆਸੀ ਵਿੱਚ ਪੰਜਾਬੀ ਸੂਬੇ ਨੂੰ ਇੱਕ ਹੋਰ ਨਾਮ ਦਿੱਤਾ ਗਿਆ, ਸ਼ਾਇਦ ਧਰਮ ਯੁੱਧ ਮੋਰਚਾ। ਉਹਦੇ ਵਿੱਚ ਮਹਾਂਪੁਰਸ਼ਾਂ ਨੇ ਅਨੰਦਪੁਰ ਸਾਹਿਬ ਦਾ ਮਤਾ ਰੱਖਿਆ, ਉਹਦੇ ਵਿੱਚ ਖਾਲਿਸਤਾਨ ਦੀ ਮੰਗ ਕਿਤੇ ਵੀ ਨਹੀਂ ਸੀ। ਚਲੋ ਇਹ ਸਾਰਾ ਪੈਰਾ ਚੱਲਦਾ ਰਿਹਾ। ਉੱਨੀ ਸੌ ਚੁਰਾਸੀ ਵਿੱਚ ਫਿਰ ਸੰਤਾਂ ਨੇ ਇਹ ਗੱਲ ਕਹੀ, ਬਾਬਾ ਜਰਨੈਲ ਸਿੰਘ ਜੀ ਮਹਾਂਪੁਰਸ਼ ਭਿੰਡਰਾਂ ਵਾਲਿਆਂ ਨੇ ਸਾਰੇ ਖਾਲਸੇ ਪੰਥ ਨੂੰ ਗੱਲ ਕਹੀ, ਕਹਿੰਦੇ ਖਾਲਸਾ ਜੀ, ਜੇ ਕੋਈ ਜੁੱਤੀ ਲੈ ਕੇ ਅੰਦਰ ਵੜੇ, ਜੇ ਕਿਸੇ ਨੇ ਬੰਦੂਕ ਚਲਾਈ, ਦਰਬਾਰ ਸਾਹਿਬ ਤੇ ਤੋਪ ਦੇ ਗੋਲੇ ਚਲਾਏ, ਸਾਡਾ ਦਰਬਾਰ ਸਾਹਿਬ ਢਾਇਆ ਗਿਆ ਤੇ ਸਮਝ ਲਓ ਖਾਲਿਸਤਾਨ ਦੀ ਨੀਂਹ ਰੱਖੀ ਗਈ ਆ। ਇਹ ਮਹਾਂਪੁਰਸ਼ਾਂ ਦੇ ਬਚਨ ਸੀ, ਜੇ ਮੈਂ ਭੁੱਲਦਾ ਨਾ ਹੋਵਾਂ। ਠੀਕ
amritpal ਮਹਿਰੋਂ ਦਾ ਸਾਥ ਕਿਉਂ ਨਹੀਂ ਦੇ ਰਹੀ ਜਥੇਬੰਦੀਆਂ ਫਿਰ?
ਬਾਬਾ ਜੀ ਦੇਖੋ, ਬਾਬਾ ਮਾਨ ਸਿੰਘ ਜੀ ਮਹਾਂਪੁਰਸ਼ ਛਿਆਨਵੇਂ ਕਰੋੜੀ ਪੰਥ ਪਾਤਸ਼ਾਹ, ਸੰਤ ਬਾਬਾ ਅਵਤਾਰ ਸਿੰਘ ਜੀ ਮਹਾਂਪੁਰਸ਼ ਬਿਧੀ ਚੰਦੀਏ, ਸੰਤ ਬਾਬਾ ਜੋਗਾ ਸਿੰਘ ਜੀ ਮਹਾਂਪੁਰਸ਼ ਤਰਨਾ ਦਲ ਦੇ ਮੁਖੀ। ਠੀਕ ਆ ਜੀ। ਅਸੀਂ ਇਹ ਜਥੇਬੰਦੀਆਂ ਦੇ ਜਿਹੜੇ ਮੁਖੀ ਆ, ਇਹਨਾਂ ਦੇ ਚਰਨਾਂ ਦੇ ਧੂੜ ਦੇ ਬਰਾਬਰ ਵੀ ਨਹੀਂ। ਜਿੰਨੀ ਇਹਨਾਂ ਦੀ ਪੰਥ ਨੂੰ ਦੇਣ ਆ, ਜਿੰਨੀ ਇਹਨਾਂ ਦੀ ਪੰਥ ਨੂੰ ਕੁਰਬਾਨੀ ਆ, ਜਿੰਨੀ ਇਹਨਾਂ ਦੀ ਸੇਵਾ ਵਾ। ਠੀਕ ਆ ਜੀ। ਇੱਕ ਮੁਖੀ ਬਣਨਾ ਕੋਈ ਮਜ਼ਾਕ ਨਹੀਂ ਹੈਗਾ, ਬਹੁਤ ਸਾਲਾਂ ਦੀ ਸੇਵਾ ਵਾ। ਬਾਬਾ ਜੋਗਾ ਸਿੰਘ ਜੀ ਜੇ ਮਹਾਂਪੁਰਸ਼ ਸਿੰਘ ਬੈਠੇ ਜਾਣਦੇ ਆ, ਜੇ ਬਾਬਾ ਜੋਗਾ ਸਿੰਘ ਜੀ ਹੁਣ ਮੁਖੀ ਬਣੇ ਆ ਤੇ ਛੋਟੇ ਹੁੰਦੇ ਤੋਂ ਪੰਥ ਦੀ ਸੇਵਾ ਕਰਦੇ ਆ ਰਹੇ। ਸੰਗਤ ਜੀ ਠੀਕ ਆ, ਬੁੱਢੇ ਦਲ ਵਰਗਾ ਮਰਿਆਦਾ ਦਲਾਂ 'ਚ ਰਹਿਣਾ ਬਹੁਤ ਔਖੀ ਖੇਡ ਆ। ਆਪਾਂ ਕਹਿ ਦਿੰਦੇ ਆ ਇੱਕ ਦਿਨ ਘੋੜੇ ਦੀ ਸੇਵਾ ਕਰਨੀ, ਘੋੜਿਆਂ ਦੀ ਸੇਵਾ ਕਰਨੀ, ਰਗੜੇ ਲਾਣੇ, ਸ਼ਹੀਦੀ ਦੇਗਾਂ ਦੇ ਪਹਿਰੇ ਕਰਨੇ, ਫਿਰ ਸਾਰਾ ਦਿਨ ਬਾਟੀ ਮਾਂਜੀ ਰਹਿਣੇ।
ਸਾਰਾ ਦਿਨ ਬਾਟੇ ਮਾਂਜੀ ਜਾਣੇ ਸਰਬਲੋਹ ਦੇ, ਨਿਹੰਗ ਸਿੰਘਾਂ ਨੂੰ ਬਾਟੇ ਮਾਂਜਣ ਤੋਂ ਹੀ ਨਹੀਂ ਵੇਲ ਹੁੰਦਾ। ਤੇ ਬਾਟੇ ਵਿੱਚ ਸਰਬਲੋਹ ਵਿੱਚ ਹੀ ਬਾਬਾ ਮੇਤ ਸਿੰਘ ਜੀ ਦੀ ਕਿਰਪਾ ਵਰਤਦੀ ਆ, ਗੁਰੂ ਗੋਬਿੰਦ ਸਿੰਘ ਜੀ ਦੀ ਸ਼ਹੀਦ ਸਿੰਘਾਂ ਦੀ ਕਿਰਪਾ ਵਰਤਦੀ ਆ ਬਾਟੇ ਵਿੱਚ। ਜਿਹੜਾ ਬਾਟਾ ਮਾਂਜਦਾ ਏ, ਬਾਣੀ ਪੜ੍ਹੇ ਜਾਂ ਕੋਈ ਵੀ, ਉਹਦਾ ਮਨ ਆਪਣੇ ਆਪ ਹੀ ਮਾਂਜਿਆ ਜਾਂਦਾ ਏ। ਇਹ ਸਰਬਲੋਹ ਵਿੱਚ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਮਹਾਰਾਜ, ਉਹ ਮਹਾਰਾਜ ਨੇ ਕਲਾ ਵਰਤਾਈ ਆ। ਠੀਕ ਆ ਜੀ। ਤੇ ਮੈਂ
amritpal ਮਹਿਰੋਂ ਦੇ ਨਾਲ ਖੜੇ ਹੋ।
ਤੇ ਮੈਂ ਜਥੇਬੰਦੀਆਂ ਨੂੰ ਇਹ ਉਹਨਾਂ ਮਹਾਂਪੁਰਸ਼ਾਂ ਦੀ ਅਸੀਂ ਭਾਈ ਸਾਡੀ ਇੰਨੀ ਔਕਾਤ ਨਹੀਂ ਵੀ ਅਸੀਂ ਉਹਨਾਂ ਤੇ ਉਂਗਲੀ ਖੜੀ ਕਰੀਏ। ਠੀਕ ਆ। ਸਾਨੂੰ ਮਹਾਰਾਜ ਨੇ ਮਨ ਵਿੱਚ ਖਿਆਲ ਲਿਆਂਦਾ ਵੀ ਭਾਈ ਸਾਨੂੰ ਇਹ ਕਰਨਾ ਚਾਹੀਦਾ। ਮੈਂ ਸਿੰਘਾਂ ਨਾਲ ਗੁਰਮਤਾ ਕੀਤਾ, ਸਿੰਘਾਂ ਨੇ ਮੇਰੀ ਬੇਨਤੀ ਤੇ ਫੁੱਲ ਚੜਾਏ। ਮੈਂ ਮਹਾਂਪੁਰਸ਼ ਕਿਸੇ ਵੀ ਜਥੇਬੰਦੀ ਤੇ ਉਂਗਲੀ ਨਹੀਂ ਖੜੀ ਕਰੂੰਗਾ ਵੀ ਉਹਨਾਂ ਨੇ ਕੀਤੀ ਆ ਅਪੀਲ ਨਹੀਂ ਕੀਤੀ, ਕਿਉਂ ਨਹੀਂ ਖੜੇ ਹੋ ਰਹੇ ਖੜੇ ਹੋ ਰਹੇ ਆਪਾਂ ਇਹ ਪੱਖ 'ਚ ਨਹੀਂ ਹੈਗੇ। ਠੀਕ ਆ ਜੀ। ਜਿੰਨੀ ਕੁ ਅਸੀਂ ਔਕਾਤ ਦੇ ਮਾਲਕ ਹਾਂ, ਜਿੰਨਾ ਕੁ ਸਾਡੇ ਤੋਂ ਹੋ ਸਕਿਆ ਅਸੀਂ ਓਨਾ ਕੀਤਾ ਏ, ਮਹਾਰਾਜ ਨੇ ਕਰਾਇਆ ਏ। ਤੇ ਅਸੀਂ ਜਥੇਬੰਦੀਆਂ ਦੇ ਵਿਰੋਧ ਵਿੱਚ ਇੱਕ ਵੀ ਸ਼ਬਦ ਨਹੀਂ ਬੋਲਾਂਗੇ ਜੀ। ਠੀਕ ਆ। ਅਸੀਂ ਉਹਨਾਂ ਦਾ ਦਿੱਤਾ ਖਾਂਦੇ ਆ। ਠੀਕ ਆ ਜੀ। ਅੱਜ ਉਹਨਾਂ ਨੇ ਸਾਨੂੰ ਇੰਨੇ ਜੋਗਾ ਕੀਤਾ ਹੈ, ਅਸੀਂ ਜਥੇਬੰਦੀਆਂ ਦੇ ਵਿਰੋਧ ਵਿੱਚ ਇੱਕ ਵੀ ਸ਼ਬਦ ਨਹੀਂ ਬੋਲਾਂਗੇ। ਠੀਕ ਆ ਜੀ। ਤੇ ਇੱਕ ਮੇਰੀ ਹੋਰ ਬੇਨਤੀ ਹੈ ਵੀ ਜਿਹੜਾ ਅੱਜ ਪੰਜਾਬ ਦੇ ਸਿੰਘ, ਪੰਜਾਬ ਦੀ ਸੰਗਤ ਆ ਨਹੀਂ ਰਹੀ, ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ, ਗੱਲ ਸ਼ੁਰੂ ਕਿਉਂ ਕੀਤੀ ਆ, ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹੜੇ ਖਾੜਕੂ ਸਿੰਘ ਹੋਏ, ਬਾਬਾ ਤੂਫਾਨ ਸਿੰਘ ਜੀ ਉਰਫ ਜੁਗਰਾਜ ਸਿੰਘ ਜੀ, ਬਾਬਾ ਮਾਨੋ ਚਹਿਲ ਜੀ,
ਮਹਿਰੋਂ
ਬਾਬਾ ਮਾਨੋ ਚਹਿਲ ਜੀ, ਤੇ ਉਹਨਾਂ ਸਿੰਘਾਂ ਦੇ ਵੀ ਸਾਰਿਆਂ ਦੇ ਘਰ ਸੀ। ਸੁਰਿੰਦਰ ਸਿੰਘ ਸੋਢੀ ਹੋ ਗਏ, ਠੀਕ ਆ, ਬਲਵਿੰਦਰ ਸਿੰਘ ਜਟਾਣਾ ਹੋ ਗਏ, ਸਾਰਿਆਂ ਦੇ ਘਰ ਸੀ। ਪਰ ਉਹਨਾਂ ਨੇ ਪੰਥ ਵਾਸਤੇ ਕੁਰਬਾਨੀ ਦਿੱਤੀ ਹੈ, ਉਹਨਾਂ ਨੇ ਆਪਣਾ ਘਰ ਨਹੀਂ ਦੇਖਿਆ, ਆਪਣੇ ਬੱਚੇ ਨਹੀਂ ਦੇਖੇ। ਅੱਜ ਜਿਹੜਾ ਆਪਾਂ ਕਹਿੰਦੇ ਆ ਵੀ ਜੇ ਅਸੀਂ ਤੁਰਾਂਗੇ ਪੰਥ ਵਾਸਤੇ ਸਾਡੇ ਬੱਚੇ ਰੁੱਲ ਜਾਣਗੇ ਜੀ, ਪਰਿਵਾਰ ਕੌਣ ਦੇਖੂਗਾ? ਸੋ ਖਾਲਸਾ ਜੀ, ਜੇ ਉਹ ਸਿੰਘ ਵੀ ਐਵੇਂ ਪਰਿਵਾਰ ਦੇਖਦੇ ਫਿਰ ਅੱਜ ਖਾਲਸੇ ਪੰਥ ਦੀ ਚੜ੍ਹਦੀ ਕਲਾ ਨਹੀਂ ਹੋਣੀ ਸੀ। ਇਸ ਕਰਕੇ ਵੱਧ ਚੜ੍ਹ ਕੇ ਜਿਹੜਾ ਵਾ, ਮੈਂ ਕਹਿੰਦਾ ਤੁਹਾਡੇ ਭਾਈ ਸਾਹਿਬ ਨਾਲ ਅੰਮ੍ਰਿਤਪਾਲ ਸਿੰਘ ਜੀ ਮੇਰੇ ਨਾਲ ਵਿਚਾਰ ਮਿਲਦੇ ਆ ਨਹੀਂ ਮਿਲਦੇ, ਉਹ ਬਾਹਰ ਦੀ ਗੱਲ ਆ। ਘੱਟੋ ਘੱਟ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਤਾਂ ਇਕੱਠੇ ਹੋਵੋ। ਉਹਨੂੰ ਤੁਸੀਂ ਪਿਓ ਮੰਨਦੇ ਹੋ, ਪਿਓ ਪਿਓ ਦੀ ਹਜ਼ੂਰੀ 'ਚ ਤੁਹਾਡੇ ਬੇਅਦਬੀ ਹੋ ਰਹੀ ਆ, ਮਹਾਰਾਜ ਵਾਸਤੇ ਤਾਂ ਇਕੱਠੇ ਹੋ ਜਾਓ। ਸੋ ਸਾਰੇ ਖਾਲਸੇ ਪੰਥ ਨੂੰ ਬੇਨਤੀ ਆ ਚਰਨਾਂ ਵਿੱਚ ਵੀ ਵੱਧ ਤੋਂ ਵੱਧ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਘੱਟੋ ਘੱਟ ਆਵਾਜ਼ ਚੱਕੋ। ਭਾਈ ਸਾਹਿਬ ਦੇ ਤੁਸੀਂ ਮਗਰ ਖੜੇ ਹੋਣਾ ਨਹੀਂ ਹੋਣਾ, ਉਹ ਤੁਹਾਡੇ ਆਪਣੇ ਵਿਚਾਰ ਆ, ਅਸੀਂ ਤੁਹਾਨੂੰ ਪ੍ਰੈਸ਼ਰਾਈਜ਼ ਨਹੀਂ ਕਰਾਂਗੇ ਵੀ ਖੜੇ ਹੋਵੋ, ਪਰ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਇਕੱਠੇ ਹੋਵੋ।
ਤੁਸੀਂ ਖੜੇ ਹੋ।
ਜਾਂ ਤੁਸੀਂ ਇਹ ਪੰਕਤੀ ਪੜ੍ਹਨੀ ਬੰਦ ਕਰ ਦਿਓ। ਮੈਂ ਕਹਿੰਦਾ ਜਿਹਨੇ ਘਰ ਆ ਕੇ ਪਿਓ ਦੀ ਪੱਗ ਨੂੰ ਹੀ ਹੱਥ ਪਾਤਾ, ਫਿਰ ਇਹ ਵੇਖੋਗੇ ਜੇ ਅਸੀਂ ਇਹਨੂੰ ਸੋਧਾ ਲਾਤਾ ਵੀ ਸਾਨੂੰ ਮੌਤ ਦੀ ਸਜ਼ਾ ਨਾ ਹੋ ਜੇ। ਜਿਹਨੇ ਤੁਹਾਡੇ ਪਿਓ ਦੀ ਦਾੜ੍ਹੀ ਪੁੱਟਤੀ ਆ ਕੇ, ਫਿਰ ਵੀ ਤੁਸੀਂ ਥਾਣੇ ਜਾਓ। ਜਿਹਨੇ ਮਹਾਰਾਜ ਦੀ ਬੇਅਦਬੀ ਕਰਤੀ, ਪ੍ਰਸ਼ਾਸਨ ਨਹੀਂ ਕਾਨੂੰਨ ਬਣਾ ਰਿਹਾ ਨਾ ਬਣਾਵੇ, ਤੁਸੀਂ ਤਾਂ ਪਹਿਰਾ ਕਰੋ, ਜਿੱਥੇ ਬੇਅਦਬੀ ਕਰੇ ਸਿੱਧਾ ਸੋਧਾ ਲਾ ਦਿਓ। ਠੀਕ ਆ। ਮਹਾਰਾਜ ਦੇ ਬਚਨ ਰਹਿਤਨਾਮਿਆਂ ਦੇ ਆ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੇ ਤੇ ਸੰਗ ਗਿਰਬਾਨ। ਮਹਾਰਾਜ ਕਹਿੰਦੇ ਨਿੰਦਿਆ ਵੀ ਨਹੀਂ ਸੁਣਨੀ। ਤੁਸੀਂ ਤੁਹਾਡੇ ਪਿਓ ਦੀ ਬੇਅਦਬੀ ਹੋਈ ਜਾਂਦੀ, ਤੁਹਾਡਾ ਖੂਨ ਨਹੀਂ ਖੋਲਦਾ, ਕਾਹਦੇ ਤੁਸੀਂ ਸਿੰਘ ਹੋਇਆ? ਤੇ ਹਨਾ ਨਿੰਦਿਆ ਵੀ ਨਹੀਂ ਸੁਣਨੀ ਤੇ ਤੁਹਾਡੇ ਪਿਓ ਦੀ ਤੇ ਬੇਅਦਬੀ ਹੋ ਰਹੀ। ਸੋ ਜਿਹੜਾ ਵੀ ਪਹਿਰਾ ਕਰਦਾ ਵਾ ਸਿੱਧਾ ਸੋਧਾ ਲਾਇਆ ਜਾਵੇ ਉਹਦਾ। ਠੀਕ ਆ ਜੀ। ਇਹ ਮੇਰੇ ਆਪਣੇ ਵਿਚਾਰ ਆ, ਮੇਰੀ ਤੁੱਛ ਬੁੱਧੀ ਅਨੁਸਾਰ ਬੇਨਤੀ ਆ। ਬਾਕੀ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਇਹ ਮੀਡੀਆ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ ਨਿਹਾਲ।
ਦਿਖਾਓ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਅਕਾਲੀ ਬਾਬਾ ਬੁੱਢਾ ਸਾਹਿਬ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸਿੱਧਾ ਸਿੰਘਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।